ਸੈਕਟਰ 40 ਥਾਣਾ ਖੇਤਰ 'ਚ ਨੌਕਰਾਣੀ ਨੇ ਘਰ 'ਚ ਰੱਖੇ 50,000 ਰੁਪਏ ਚੋਰੀ ਕਰ ਲਏ। ਘਟਨਾ ਤੋਂ ਬਾਅਦ ਨੌਕਰਾਣੀ ਫਰਾਰ ਹੋ ਗਈ। ਜਦੋਂ ਘਰ ਦੇ ਮਾਲਕ ਨੂੰ ਚੋਰੀ ਬਾਰੇ ਪਤਾ ਲੱਗਾ ਤਾਂ ਉਸਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਅਤੇ ਮਾਮਲਾ ਦਰਜ ਕਰਵਾਇਆ। ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਸੈਕਟਰ 31 ਦੇ ਰਹਿਣ ਵਾਲੇ ਸ਼ੋਭਿਤ ਗੁਪਤਾ ਨੇ ਕਿਹਾ ਕਿ ਉਹ ਨੋਇਡਾ 'ਚ ਇੱਕ MNC ਵਿੱਚ ਕੰਮ ਕਰਦਾ ਹੈ। ਉਸਨੇ ਆਪਣੇ ਘਰ ਦੇ ਲਾਕਰ ਵਿੱਚ 1 ਲੱਖ ਰੁਪਏ ਰੱਖੇ ਸਨ। ਜਦੋਂ ਉਸ ਨੂੰ ਪੈਸਿਆਂ ਦੀ ਲੋੜ ਸੀ ਤਾਂ ਉਹ ਲਾਕਰ ਵਿੱਚੋਂ ਪੈਸੇ ਕੱਢਣ ਗਿਆ ਅਤੇ 50,000 ਰੁਪਏ ਗਾਇਬ ਪਾਏ। ਉਸਨੇ ਇਸ ਬਾਰੇ ਆਪਣੀ ਪਤਨੀ ਸਵਾਤੀ ਮਿਸ਼ਰਾ ਅਤੇ ਰਸੋਈਏ ਤੋਂ ਪੁੱਛਗਿੱਛ ਕੀਤੀ, ਪਰ ਕੁਝ ਵੀ ਹੱਲ ਨਹੀਂ ਹੋਇਆ। ਉਸਨੇ ਪੁਲਿਸ ਨੂੰ ਦੱਸਿਆ ਕਿ ਅਮੀਨਾਰ ਨਾਮ ਦੀ ਇੱਕ ਨੌਕਰਾਣੀ ਉਸਦੇ ਘਰ ਆਉਂਦੀ ਹੈ। ਉਸਨੇ ਪੈਸੇ ਚੋਰੀ ਕਰ ਲਏ ਹਨ। ਪੈਸੇ ਚੋਰੀ ਕਰਨ ਤੋਂ ਬਾਅਦ ਉਸਨੇ ਕੰਮ ਤੇ ਆਉਣਾ ਬੰਦ ਕਰ ਦਿੱਤਾ। ਜਦੋਂ ਤੋਂ ਉਸਨੇ ਕੰਮ ਕਰਨਾ ਸ਼ੁਰੂ ਕੀਤਾ ਹੈ, ਉਹ ਉਸ ਤੋਂ ਆਈਡੀ ਪ੍ਰੂਫ ਮੰਗ ਰਿਹਾ ਹੈ, ਪਰ ਉਹ ਅੱਜ ਤੱਕ ਕੋਈ ਆਈਡੀ ਨਹੀਂ ਲੈ ਕੇ ਆਈ ਹੈ। ਉਹ ਆਪਣੀ ਧੀ ਨਾਲ ਉਸਦੇ ਘਰ ਆਉਂਦੀ ਸੀ, ਜਿਸ ਨੂੰ ਉਸਦੀ ਪਤਨੀ ਵੀ ਪੜ੍ਹਾਉਂਦੀ ਸੀ। ਸ਼ੋਭਿਤ ਨੇ ਦੋਸ਼ ਲਗਾਇਆ ਕਿ ਉਸਦੀ ਨੌਕਰਾਣੀ ਨੂੰ ਇਸ ਲਾਕਰ ਬਾਰੇ ਪਤਾ ਸੀ। ਅਜਿਹੀ ਸਥਿਤੀ 'ਚ ਉਸਨੇ ਨੌਕਰਾਣੀ ਤੋਂ ਇਹ ਪੈਸੇ ਚੋਰੀ ਕਰਨ ਦਾ ਦੋਸ਼ ਲਗਾਇਆ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।